MLA Gurdit Singh Sekhon ਨੂੰ ਤੇ ਖੁਦ ਰਜਾਈ ਚੋਂ ਬਾਹਰ ਨਿਕਲ ਕੇ ਖੁਦ ਇਹ ਇੱਥੇ ਆਵੇ ਨਹਿਰਾਂ ਤੇ, ਜਿੰਨੇ ਵੀ ਦਰਖਤ ਵੱਢੇ ਜਾਂਦੇ ਆ ਉਹਨਾਂ ਸਾਰੇ ਦਰਖਤਾਂ ਨੂੰ ਆਪ ਕੋਲੇ ਖੜ ਕੇ, ਆਪ MLA ਸਾਹਿਬ ਨੂੰ ਕੋਲੇ ਖੜਾ ਕੇ ਆਪਦੇ ਨੂੰ ਕਿ ਉਹ ਦਰਖਤ ਆ ਜਿਹੜੇ ਉਹ ਵੰਡ ਦੇਵੇ, ਭਾਵੇਂ ਉਹ ਗਰੀਬਾਂ ਨੂੰ ਵੰਡ ਦੇਵੇ, ਭਾਵੇਂ ਉਹ ਸਰਕਾਰ ਦਾ ਜਿਹੜਾ ਸਿਸਟਮ ਬਣਿਆ ਹੋਇਆ ਉਸ ਹਿਸਾਬ ਨਾਲ ਵੰਡ ਦੇਵੇ, ਜਿਵੇਂ ਮਰਜ਼ੀ ਕਰ ਲਵੇ। ਸੋ ਗਰੀਬਾਂ ਨੂੰ ਪੰਪ ਦੇਣੇ ਬੰਦ ਕਰੋ। ਪਹਿਲਾਂ ਤਾਂ ਤੁਹਾਡੇ ਵਰਗੇ ਜਿਹੜੇ ਆ ਉਹ ਗਰੀਬਾਂ ਨੂੰ ਕਮੈਂਟ ਕਰ ਕਰਕੇ ਕਿ ਗਰੀਬਾਂ ਨੂੰ ਚੁਕਾ ਦਿਓ ਜੀ, ਗਰੀਬਾਂ ਨੂੰ ਚੁਕਾ ਦਿਓ। ਮੁੜ ਕੇ ਤੁਹਾਡੇ ਵਰਗੇ ਗਰੀਬਾਂ ਦੀ ਬਾਂਹ ਨਹੀਂ ਫੜਦੇ ਜਦੋਂ ਗਰੀਬਾਂ ਦੇ ਉੱਤੇ ਪਰਚੇ ਪੈ ਜਾਂਦੇ ਤੇ ਜਦੋਂ ਗਰੀਬਾਂ ਦੇ ਉੱਤੇ ਜਿਹੜਾ ਜੁਰਮਾਨਾ ਪੈ ਜਾਂਦਾ ਦਰਖਤ ਚੋਰੀ ਦਾ। ਵਾਹਿਗੁਰੂ ਜੀ ਕੀ ਫਤਿਹ। ਸੋ ਇੱਕਾ ਦੁੱਕਾ ਬੰਦੇ, ਇੱਕ ਕੋਈ ਪ੍ਰੀਤਮ ਸਿੰਘ ਹੈ, ਉਹ ਜਲ ਜੀਵਨ ਬਚਾਓ ਮੋਰਚੇ ਨੂੰ ਜਾਂ ਮੋਰਚੇ ਦੇ ਆਗੂਆਂ ਨੂੰ ਜਿਹੜੇ ਇੱਥੇ ਦਰਖਤ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਦਿਨ ਰਾਤ ਲੱਗੇ ਹੋਏ ਆ ਕਿ ਯਾਰ ਦਰਖਤ ਬਚਾਏ ਜਾਣ, ਕਿਵੇਂ ਨਾ ਕਿਵੇਂ ਸੀਪੇਜ ਬਚਾਈ ਜਾਵੇ, ਪਿਛਲੇ 3 ਸਾਲਾਂ ਤੋਂ ਲੱਗੇ ਹੋਏ ਆ। ਉਹ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦਿੱਤ ਸਿੰਘ ਸੇਖੋਂ ਦੇ ਜਿਹੜੇ ਵਰਕਰ ਗਿਣੇ ਜਾਂਦੇ ਆ, ਪਤਾ ਨਹੀਂ ਉਹਨਾਂ ਦੇ ਦਿਮਾਗ ਨੂੰ ਕੀ ਉਹਨਾਂ ਦੇ ਦਿਮਾਗ 'ਚ ਆਇਆ ਹੋਇਆ ਵੀ ਉਹ ਇਹ ਇਲਜ਼ਾਮ ਲਾ ਰਹੇ ਆ ਕਿ ਯਾਰ ਤੁਸੀਂ ਦਰਖਤ ਆ ਜਿਹੜੇ ਉਹ ਜਿਹੜੇ ਵੱਢੇ ਜਾਂਦੇ ਆ ਜਾਂ ਸਾਰੇ ਤੁਸੀਂ ਕਿਉਂ ਰੋਕਦੇ ਆ, ਸਾਰੇ ਵੱਢੇ ਜਾਣ ਤਾਂ ਛੇਤੀ ਕੰਮ ਹੋਵੇ, ਜਿਹੜੇ ਦਰਖਤ ਵੱਢੇ ਜਾਂਦੇ ਆ ਉਹ ਤੁਸੀਂ ਗਰੀਬਾਂ ਨੂੰ ਦੇ ਦਿਓ, ਤੁਸੀਂ ਐਂ ਕਰਦੇ ਹੋ, ਤੁਸੀਂ ਗੁੰਡਾਗਰਦੀ ਕਰਦੇ ਹੋ, ਤੁਸੀਂ ਜਿਹੜੇ ਦਰਖਤ ਆ ਉਹ ਤੁਸੀਂ ਚੱਕਣ ਕਿਉਂ ਨਹੀਂ ਦਿੰਦੇ ਕਿਸੇ ਨੂੰ। ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਇੱਥੋਂ ਦੇ ਮੁਨੀਮ ਨੂੰ, ਠੇਕੇਦਾਰਾਂ ਨੂੰ ਜਿਹੜੀ ਆ ਵਾਰਨਿੰਗ ਦਿੱਤੀ ਗਈ ਸੀਗੀ ਕਿ ਦਰਖਤ ਤੁਸੀਂ ਕਿਉਂ ਚੁਕਵਾ ਰਹੇ ਆ, ਤੇ ਉਸ ਬਾਬਤ ਜਿਹੜਾ ਇਹਨੇ ਵੀਡੀਓ ਕਮੈਂਟ ਕੀਤੇ ਸੀਗੇ ਕਿ ਯਾਰ ਤੁਸੀਂ ਕਿਉਂ ਲੋਕਾਂ ਨੂੰ ਤੰਗ ਕਰਦੇ ਆ। ਇਹਨਾਂ ਨੂੰ ਬੇਨਤੀ ਆ ਕਿ ਆਪਣੇ MLA Gurdit Singh Sekhon ਨੂੰ ਤੇ ਖੁਦ ਰਜਾਈ ਚੋਂ ਬਾਹਰ ਨਿਕਲ ਕੇ ਖੁਦ ਇਹ ਇੱਥੇ ਆਵੇ ਨਹਿਰਾਂ ਤੇ, ਜਿੰਨੇ ਵੀ ਦਰਖਤ ਵੱਢੇ ਜਾਂਦੇ ਆ ਉਹਨਾਂ ਸਾਰੇ ਦਰਖਤਾਂ ਨੂੰ ਆਪ ਕੋਲੇ ਖੜ ਕੇ, ਆਪ MLA ਸਾਹਿਬ ਨੂੰ ਕੋਲੇ ਖੜਾ ਕੇ ਆਪਦੇ ਨੂੰ ਕਿ ਉਹ ਦਰਖਤ ਆ ਜਿਹੜੇ ਉਹ ਵੰਡ ਦੇਵੇ, ਭਾਵੇਂ ਉਹ ਗਰੀਬਾਂ ਨੂੰ ਵੰਡ ਦੇਵੇ, ਭਾਵੇਂ ਉਹ ਸਰਕਾਰ ਦਾ ਜਿਹੜਾ ਸਿਸਟਮ ਬਣਿਆ ਹੋਇਆ ਉਸ ਹਿਸਾਬ ਨਾਲ ਵੰਡ ਦੇਵੇ, ਜਿਵੇਂ ਮਰਜ਼ੀ ਕਰ ਲਵੇ। ਸੋ ਗਰੀਬਾਂ ਨੂੰ ਪੰਪ ਦੇਣੇ ਬੰਦ ਕਰੋ। ਪਹਿਲਾਂ ਤਾਂ ਤੁਹਾਡੇ ਵਰਗੇ ਜਿਹੜੇ ਆ ਉਹ ਗਰੀਬਾਂ ਨੂੰ ਕਮੈਂਟ ਕਰ ਕਰਕੇ ਕਿ ਗਰੀਬਾਂ ਨੂੰ ਚੁਕਾ ਦਿਓ ਜੀ, ਗਰੀਬਾਂ ਨੂੰ ਚੁਕਾ ਦਿਓ। ਮੁੜ ਕੇ ਤੁਹਾਡੇ ਵਰਗੇ ਗਰੀਬਾਂ ਦੀ ਬਾਂਹ ਨਹੀਂ ਫੜਦੇ ਜਦੋਂ ਗਰੀਬਾਂ ਦੇ ਉੱਤੇ ਪਰਚੇ ਪੈ ਜਾਂਦੇ ਤੇ ਜਦੋਂ ਗਰੀਬਾਂ ਦੇ ਉੱਤੇ ਜਿਹੜਾ ਜੁਰਮਾਨਾ ਪੈ ਜਾਂਦਾ ਦਰਖਤ ਚੋਰੀ ਦਾ।
ਬੇਲਦਾਰਾਂ ਨੂੰ।
ਫਿਰ ਜਿਹੜੇ ਬੇਲਦਾਰ ਆ, ਬੇਲਦਾਰ ਵਿਚਾਰੇ ਜਿਹੜੇ ਜਮਾਂ ਥੱਲੇ ਵਰਗ ਵਾਲੇ ਹੁੰਦੇ ਆ, ਉਹਨਾਂ ਨੂੰ ਵੀ ਮਤਲਬ ਤੁਹਾਨੂੰ ਐਂ ਲੱਗਦਾ ਕਿ ਯਾਰ ਉਹਨਾਂ ਨੂੰ ਫਸਾ ਦਈਏ ਮੁੜ ਕੇ। ਤੁਸੀਂ ਫਿਰ ਬੇਲਦਾਰਾਂ ਤੇ ਪਰਚੇ ਕਰਵਾ ਦਿੰਦੇ ਹੋ ਕਿ ਹਾਂ ਜੀ ਬੇਲਦਾਰਾਂ ਨੇ ਦਰਖਤ ਚੁਕਵਾਤੇ। ਤੁਹਾਡੀ ਸਰਕਾਰ ਕਰਾਉਂਦੀ ਆ, ਤੁਹਾਡੇ ਹੀ ਪ੍ਰਸ਼ਾਸਨ ਕਰਾਉਂਦਾ।
ਸੋ ਕੰਮ ਉਹ ਕਰੀਦਾ ਹੁੰਦਾ ਜਿਹੜਾ ਚੰਗਾ ਲੱਗੇ। ਤੁਸੀਂ ਸਵੇਰੇ ਆਓ ਇੱਥੇ, 9 ਵਜੇ ਆਓ, ਸ਼ਾਮ ਨੂੰ 6 ਵਜੇ ਤੱਕ ਬੈਠੋ, ਗੇੜੇ ਕੱਢੋ, ਤੁਹਾਨੂੰ ਪਤਾ ਲੱਗੇ ਕਿ ਭਾਈ ਕਿਸ ਹਿਸਾਬ ਨਾਲ ਦਰਖਤ ਬਚਾਏ ਜਾ ਰਹੇ ਆ। ਤੁਸੀਂ ਆਹ ਦੇਖੋ ਦਰਖਤ ਆ ਜਿਹੜਾ, ਇਹ ਦੇਖੋ ਕਿੰਨਾ ਮੋੜ ਪਾ ਕੇ ਬਚਾਇਆ ਦਰਖਤ ਇਹ, ਤੇ ਕਿੱਡਾ ਵਧੀਆ ਤੇ ਵੱਡਾ ਦਰਖਤ ਆ। ਜੇ ਹੁਣ ਤੁਸੀਂ ਕਹੀ ਜਾਓਗੇ ਕਿ ਨਹੀਂ ਇਹ ਜੀ ਸਾਫ਼ ਹੋਣਾ ਚਾਹੀਦਾ, ਸਾਫ਼ ਹੋ ਕੇ ਜੀ ਛੇਤੀ ਤੋਂ ਛੇਤੀ ਕੰਮ ਹੋਵੇ, ਫਿਰ ਕਰਾ ਲਓ ਆਪਦਾ ਭਾਈ। ਸੋ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਇਹੋ ਜਿਹੇ ਬੰਦੇ ਜਿਹੜੇ ਉਹ ਆਪਦੇ ਲੀਡਰਾਂ ਦਾ ਵੀ ਬੇੜਾ ਗਰਕ ਕਰ ਦਿੰਦੇ ਆ। ਪ੍ਰਸ਼ਾਸਨ ਦੇ ਵਿੱਚ, ਜਲ ਜੀਵਨ ਬਚਾਓ ਮੋਰਚੇ ਦੇ ਵਿੱਚ ਟਕਰਾਅ ਬਣਾਉਣ ਦੀ ਸਥਿਤੀ ਆ ਜਿਹੜੇ ਇਹੋ ਜਿਹੇ ਲੋਕ ਆ ਜਿਹੜਾ ਪੈਦਾ ਕਰਦੇ ਆ। ਸੋ ਇਹੋ ਜਿਹੇ ਲੋਕਾਂ ਨੂੰ ਬੇਨਤੀ ਆ, ਜਾਂ ਤਾਂ ਇੱਥੇ ਆ ਕੇ ਨਹਿਰਾਂ ਤੇ ਆਪਦਾ ਸਾਂਭ ਸੰਭਾਲ ਕਰੋ, ਵਰਕ ਸ਼ੁਰੂ ਕਰੋ। ਤੁਸੀਂ ਦਰਖਤ ਭਾਵੇਂ ਗਰੀਬਾਂ ਨੂੰ ਦੇ ਦਿਓ, ਕੋਲੇ ਖੜ ਕੇ ਦਿਓ, ਨਾਲੇ ਵੰਡੋ, ਨਾਲੇ ਤੁਹਾਡੀ ਵਾਹ ਵਾਹ ਹੋਊਗੀ। ਜਿਹੜਾ ਤੁਸੀਂ ਕਹਿ ਦਿੰਦੇ ਹੋ ਤੁਸੀਂ ਕ੍ਰੈਡਿਟ ਲੈਣੇ, ਕ੍ਰੈਡਿਟ ਲੈਣੇ, ਤੁਸੀਂ ਲੈ ਲਓ ਕ੍ਰੈਡਿਟ। ਤੁਸੀਂ ਆ ਜਾਓ ਇੱਥੇ ਇਕੱਠੇ ਹੋ ਕੇ ਕ੍ਰੈਡਿਟ ਲੈ ਲਓ, ਨਾਲ ਆਪਦੇ ਲੀਡਰਾਂ ਨੂੰ ਵੀ ਲਿਆਓ ਕਿ ਭਾਈ ਅਸੀਂ ਕ੍ਰੈਡਿਟ ਲੈਣਾ, ਅਸੀਂ ਐਂ ਕਰਾਇਆ, ਅਸੀਂ ਜਿਉਂ ਕਰਾਇਆ। ਤੁਹਾਡੇ ਵਰਗਿਆਂ ਨੇ ਪਿੱਛੇ ਜਿਹੇ ਲੱਡੂ ਵੰਡਾਤੇ ਸੀਗੇ ਐਮਐਲਏ ਸਾਹਿਬ ਤੋਂ, ਕਿਹਾ ਜੀ ਅਸੀਂ ਆਹ ਕੰਮ ਕਰਾਇਆ ਸਾਲ ਪਹਿਲਾਂ।
ਸਾਲ ਪਹਿਲਾਂ। ਕੰਮ ਹੋਣਾ ਹੋਣਾ ਹੈ ਸ਼ੁਰੂ ਹੋਇਆ।
ਚਲੋ ਠੀਕ ਆ, ਜਿਵੇਂ ਮਰਜ਼ੀ ਆ, ਪਰ ਚੰਗੇ ਕੰਮ ਦੇ ਵਿੱਚ ਹੌਸਲਾ ਅਫਜ਼ਾਈ ਕਰਨ ਦੇ ਬਜਾਏ ਟੰਗ ਨਹੀਂ ਅਡਾਈਦੀ ਹੁੰਦੀ ਕਿ ਹਾਂ ਭਾਈ ਤੁਹਾਨੂੰ ਨਹੀਂ ਪੁੱਛਿਆ ਤਾਂ ਸ਼ਾਇਦ ਤੁਸੀਂ ਟੰਗ ਅਡਾਉਂਦੇ ਹੋ। ਸੋ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਦਰਖਤ ਵੱਢੇ ਗਏ ਆ, ਉਹ ਗਰੀਬ ਵੀ ਲੈ ਜਾਂਦੇ ਆ ਤਾਂ ਵੀ ਕੋਈ ਗੱਲ ਨਹੀਂ, ਗਰੀਬਾਂ ਨੂੰ ਮਾੜਾ ਨਹੀਂ ਕਿਹਾ।
ਚੋਰੀ ਨਹੀਂ ਹੋਣ।
ਅਸੀਂ ਇਹ ਕਹਿੰਦੇ ਆ ਵੀ ਜਿਹੜੇ ਹਾਥੀ ਭਰ ਭਰ ਲੈ ਕੇ ਜਾਂਦੇ ਆ, ਜਿਹੜੇ ਮੁਨੀਮ ਆ ਜਿਹੜਾ ਉਹ ਠੇਕੇਦਾਰ ਦਾ, ਉਹ ਚੋਰੀ ਕਰਵਾਉਂਦਾ ਸੀ ਦਰਖਤ, ਉਹਦੇ ਖਿਲਾਫ ਲੜੇ ਆ ਅਸੀਂ, ਉਹਦੇ ਖਿਲਾਫ ਬੋਲੇ ਆ।
ਰਿਟਨ ਕੰਪਲੇਂਟ ਇਹਦੀ।
ਜੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਲੰਗਰ ਦੇ ਵਿੱਚ ਦਰਖਤ